ਰਾਹੁਲ ਗਾਂਧੀ ਨੇ ਉਹਨਾਂ ਨੂੰ ਘੇਰਿਆ ਵੀ ਤੁਸੀਂ ਨਾਂ ਲੈ ਕੇ ਕਹੋ ਵੀ ਡੋਨਲਡ ਟਰੰਪ ਨੇ ਜੰਗਬੰਦੀ ਨਹੀਂ ਕਰਵਾਈ।
ਉਹ ਝੂਠ ਬੋਲਦਾ
ਹਨਾ, ਵੀ ਉਹ ਝੂਠ ਬੋਲਦਾ, ਵੀ ਤੁਸੀਂ ਪ੍ਰਧਾਨ ਮੰਤਰੀ, ਪਾਰਲੀਮੈਂਟ ਪ੍ਰਧਾਨ ਮੰਤਰੀ ਨੇ ਇਸ ਤਰ੍ਹਾਂ ਕਿਹਾ ਹੈਗਾ ਵੀ ਦੁਨੀਆ ਦੇ ਕਿਸੇ ਵੀ ਨੇਤਾ ਨੇ ਜੰਗਬੰਦੀ ਨਹੀਂ ਕਰਾਈ। ਉਹ ਕਹਿੰਦਾ ਤੁਸੀਂ ਨਾਂ ਲਓ ਨਾ, ਆਹ ਤਾਂ ਤੁਸੀਂ ਗੋਲ ਮੋਲ ਹਨਾ, ਵੀ ਉਹ 28 29 ਵਾਰੀ ਕਹਿ ਚੁੱਕਿਆ ਵੀ ਮੈਂ ਜੰਗਬੰਦੀ ਕਰਾਈ।
28 29 ਵਾਰੀ ਉਹ ਤਾਂ ਕਹਿ ਚੁੱਕਿਆ,
ਪ੍ਰਵੀਨ ਸਾਹਨੀ ਨੇ, ਜਿਹੜੇ ਭਾਰਤ ਦੇ ਰੱਖਿਆ ਦੇ ਬਹੁਤ ਵੱਡੇ ਐਕਸਪਰਟ ਹੈਗੇ ਆ, ਉਹਨਾਂ ਨੇ ਇੱਕਦਮ ਉਸ ਡਿਬੇਟ ਤੋਂ ਬਾਅਦ ਜਿਹੜੀ ਵੀਡੀਓ ਪਾਈ ਹੈਗੀ ਆ, ਉਹ ਕਹਿੰਦੇ ਵੀ ਰਾਜਨਾਥ ਸਿੰਘ ਨੇ ਅਧੂਰਾ ਸੱਚ ਦੱਸਿਆ। ਅਸਲੀਅਤ ਇਹ ਹੈਗੀ ਹੈ ਵੀ ਐਸ ਸੂਨ ਐਸ ਭਾਰਤ ਉਸ ਰਾਤ ਨੂੰ ਜਦੋਂ ਹਮਲਾ ਕਰਦਾ ਉੱਥੇ ਪਾਕਿਸਤਾਨ ਆਕੂਪਾਈਡ ਕਸ਼ਮੀਰ ਵਿੱਚ, ਉਹ ਤੋਂ ਬਾਅਦ ਕਹਿੰਦਾ ਵੀ 1 ਜਾਂ 2 ਘੰਟੇ ਬਾਅਦ ਹੀ ਭਾਰਤ ਦਾ Director General of Military Operation ਆ ਜਿਹੜਾ, ਉਹ ਪਾਕਿਸਤਾਨ ਦੇ Director General of Military Operation ਨੂੰ ਫੋਨ ਕਰਦਾ ਵੀ ਅਸੀਂ ਇੰਨਾ ਕੋਈ ਕੁਝ ਕਰਨਾ ਸੀ, ਅਸੀਂ ਜੰਗ ਨੂੰ ਵਧਾਉਣਾ ਨਹੀਂ ਚਾਹੁੰਦੇ, ਵੀ ਤੁਸੀਂ ਵੀ ਕੋਈ ਸਾਡੇ ਖਿਲਾਫ ਬਹੁਤਾ ਉਹ ਕਾਰਵਾਈ ਨਾ ਕਰਿਓ, ਵੀ ਅਸੀਂ ਮਾੜਾ ਜਿਹਾ ਆਪਣੇ ਲੋਕਾਂ ਨੂੰ ਦੱਸਣ ਲਈ ਇਹ ਕਰਨਾ ਸੀ। ਪਾਕਿਸਤਾਨ ਤੇ ਦੋਸ਼ ਲਾਇਆ ਸੀ ਵੀ ਅਸੀਂ F-16 ਆ ਜਿਹੜੇ ਉਹਦੇ ਸਿੱਟ ਲਏ ਹੈਗੇ ਹਨਾ। ਉਹ ਕਹਿੰਦਾ ਵੀ ਪਾਕਿਸਤਾਨ ਨੇ ਇੱਕਦਮ ਅਮਰੀਕਨ ਅਧਿਕਾਰੀਆਂ ਨੂੰ ਬੁਲਾ ਕੇ ਆਪਣੇ ਸਾਰੇ ਟੇਲ ਨੰਬਰ ਤੇ ਉਹ ਸਾਰਾ ਦਿਖਾਤਾ ਵੀ ਆਹ ਸਾਰੇ ਖੜੇ ਹੈਗੇ ਆ, ਵੀ ਕੀ ਭਾਰਤ ਇਹ ਦਿਖਾ ਸਕਦਾ ਵੀ ਸਾਡੇ ਸਾਰੇ ਸੋ ਜਾਣੀ ਕਾਫੀ ਜਿਹੜਾ ਵਿਰੋਧ ਹੈ ਇਸ ਵਾਰ ਪਾਰਲੀਮੈਂਟ ਵਿੱਚ ਸਰਕਾਰ ਨੂੰ ਦੇਖਣ ਦਾ ਮੌਕਾ ਮਿਲਿਆ।
ਰਫਾਲ ਖੜੇ ਆ? ਪਾਰਲੀਮੈਂਟ ਦੇ ਵਿੱਚ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਕਾਫੀ ਗਹਿਮਾ ਗਹਿਮੀ ਵਾਲਾ ਜਿਹੜਾ ਮਾਹੌਲ ਰਿਹਾ। ਸਰਕਾਰ ਨੂੰ ਵੀ ਜਿਹੜਾ ਹੈ ਇੱਕ ਬੰਨੇ ਘੇਰਿਆ ਗਿਆ ਤੇ ਦੂਜੇ ਬੰਨੇ ਜਿਹੜੀਆਂ ਵਿਰੋਧੀ ਧਿਰਾਂ ਨੇ ਉਹਨਾਂ ਨੇ ਵੀ ਚੰਗਾ ਰੋਲ ਜਿਹੜਾ ਹੈ ਨਿਭਾਇਆ। ਬਹੁਤ ਸਾਰੇ ਜਿਹੜੇ ਸਵਾਲ ਨੇ ਉਹ ਪੁੱਛੇ ਗਏ। ਕੀ ਕਹੋਗੇ ਸਰਦਾਰ ਅਵਤਾਰ ਸਿੰਘ ਜੀ, ਐਤਕੀ ਵੀ ਪ੍ਰਧਾਨ ਮੰਤਰੀ ਹੁਣਾਂ ਨੇ ਡਾਇਰੈਕਟ ਜਿਹੜਾ ਹੈ ਨਾਮ ਨਹੀਂ ਲਿਆ, ਭਾਵੇਂ ਕਿ ਬਹੁਤ ਸਾਰੇ ਜਿਹੜੇ ਪ੍ਰੈਸ਼ਰ ਨੇ ਉਹ ਪਾਏ ਗਏ ਰਾਹੁਲ ਗਾਂਧੀ ਦੇ ਵੱਲੋਂ ਜਾਂ ਬਾਕੀ ਦੀ ਆਪੋਜੀਸ਼ਨ ਹੈਗੀ, ਉਹਨਾਂ ਨੇ ਵੀ ਕਾਫੀ ਜ਼ੋਰ ਪਾਇਆ, ਕੀ ਕਹੋਗੇ?
ਹਾਂਜੀ, ਸੋ ਕਾਫੀ ਦਿਲਚਸਪ ਹੋਈ ਆ, 15-16 ਘੰਟੇ ਦੀ ਜਿਹੜੀ ਡਿਬੇਟ ਹੈ ਉਹ ਹੋਈ ਹੈਗੀ ਆ ਪਾਰਲੀਮੈਂਟ ਵਿੱਚ। ਸੋ ਸਰਕਾਰ ਵੱਲੋਂ ਇਹੀ ਆਇਆ ਵੀ ਆਪਰੇਸ਼ਨ ਸਿੰਦੂਰ ਆ ਸਫਲ ਰਿਹਾ, ਅਸੀਂ ਪਾਕਿਸਤਾਨ ਨੂੰ ਜਿਹੜਾ ਵੀ ਜਿੱਦਾਂ ਹੈਗਾ ਵੀ ਦੰਦ ਖੱਟੇ ਕੀਤੇ ਆ, ਉਹਨੂੰ ਜਿਹੜਾ ਉਹਦੀ ਔਕਾਤ ਆ ਜਿਹੜੀ ਦਿਖਾਈ ਹੈਗੀ ਆ, ਸੋ ਸਰਕਾਰ ਦਾ ਸੀ। ਤੇ ਦੂਜੇ ਪਾਸੇ ਗ੍ਰਹਿ ਮੰਤਰੀ ਵੱਲੋਂ ਇਹ ਕਿਹਾ ਗਿਆ ਵੀ ਪਹਿਲਗਾਮ ਘਟਨੇ ਦਾ ਜਿਹੜਾ ਮੁੱਖ ਦੋਸ਼ੀ ਸੀ ਉਹ ਮਾਰਿਆ ਗਿਆ। ਉਹਦੇ ਤੇ ਅਖਿਲੇਸ਼ ਯਾਦਵ ਨੇ ਸਵਾਲ ਉਠਾਇਆ ਵੀ ਗ੍ਰਹਿ ਮੰਤਰੀ ਦੇ ਬਿਆਨ ਦੇਣ ਤੋਂ ਇੱਕ ਦਿਨ ਪਹਿਲਾਂ ਹੀ ਕਾਹਤੋਂ ਉਹ ਬੰਦਾ ਮਾਰਿਆ ਗਿਆ, ਇਹ ਪਹਿਲਾਂ ਕਾਹਤੋਂ ਨਹੀਂ ਮਾਰਿਆ ਗਿਆ, ਹਨਾ? ਸੋ ਇੱਕ ਤਰ੍ਹਾਂ ਨਾਲ ਉਹਨੇ ਸਵਾਲ ਉਠਾਇਆ ਵੀ ਇਹ ਫੇਕ ਐਨਕਾਊਂਟਰ ਸੀਗਾ। ਸੋ ਅਖਿਲੇਸ਼ ਯਾਦਵ ਦਾ ਕਹਿਣ ਦਾ ਮਤਲਬ ਇਹ ਸੀਗਾ। ਰਾਹੁਲ ਗਾਂਧੀ ਨੇ ਉਹਨਾਂ ਨੂੰ ਘੇਰਿਆ ਵੀ ਤੁਸੀਂ ਨਾਂ ਲੈ ਕੇ ਕਹੋ ਵੀ ਡੋਨਲਡ ਟਰੰਪ ਨੇ ਜੰਗਬੰਦੀ ਨਹੀਂ ਕਰਵਾਈ।
ਉਹ ਝੂਠ ਬੋਲਦਾ,
ਹਨਾ, ਵੀ ਉਹ ਝੂਠ ਬੋਲਦਾ, ਵੀ ਤੁਸੀਂ ਪ੍ਰਧਾਨ ਮੰਤਰੀ, ਪਾਰਲੀਮੈਂਟ ਪ੍ਰਧਾਨ ਮੰਤਰੀ ਨੇ ਇਸ ਤਰ੍ਹਾਂ ਕਿਹਾ ਹੈਗਾ ਵੀ ਦੁਨੀਆ ਦੇ ਕਿਸੇ ਵੀ ਨੇਤਾ ਨੇ ਜੰਗਬੰਦੀ ਨਹੀਂ ਕਰਾਈ। ਉਹ ਕਹਿੰਦਾ ਤੁਸੀਂ ਨਾਂ ਲਓ ਨਾ, ਆਹ ਤਾਂ ਤੁਸੀਂ ਗੋਲ ਮੋਲ ਹਨਾ, ਵੀ ਉਹ 28 29 ਵਾਰੀ ਕਹਿ ਚੁੱਕਿਆ ਵੀ ਮੈਂ ਜੰਗਬੰਦੀ ਕਰਾਈ।
28 29 ਵਾਰੀ ਉਹ ਤਾਂ ਕਹਿ ਚੁੱਕਿਆ,
ਤੁਸੀਂ ਐਗਜ਼ੈਕਟ ਪਾਰਲੀਮੈਂਟ ਵਿੱਚ ਖੜ ਕੇ ਕਹੋ ਵੀ ਡੋਨਲਡ ਟਰੰਪ ਨੇ ਜੰਗਬੰਦੀ ਨਹੀਂ ਕਰਾਈ, ਉਹ ਝੂਠ ਬੋਲ ਰਿਹਾ। ਉਹ ਪ੍ਰਧਾਨ ਮੰਤਰੀ ਨੇ ਜਿਹੜਾ ਹੈਗਾ ਨਹੀਂ ਕਿਹਾ। ਦੂਸਰੇ ਪਾਸੇ ਮਿਸਟਰ ਪ੍ਰਵੀਨ ਸਾਹਨੀ ਨੇ, ਜਿਹੜੇ ਭਾਰਤ ਦੇ ਰੱਖਿਆ ਦੇ ਬਹੁਤ ਵੱਡੇ ਐਕਸਪਰਟ ਹੈਗੇ ਆ, ਉਹਨਾਂ ਨੇ ਇੱਕਦਮ ਉਸ ਡਿਬੇਟ ਤੋਂ ਬਾਅਦ ਜਿਹੜੀ ਵੀਡੀਓ ਪਾਈ ਹੈਗੀ ਆ, ਉਹ ਕਹਿੰਦੇ ਵੀ ਰਾਜਨਾਥ ਸਿੰਘ ਨੇ ਅਧੂਰਾ ਸੱਚ ਦੱਸਿਆ।
ਅਸਲੀਅਤ ਇਹ ਹੈਗੀ ਹੈ ਵੀ ਐਸ ਸੂਨ ਐਸ ਭਾਰਤ ਉਸ ਰਾਤ ਨੂੰ ਜਦੋਂ ਹਮਲਾ ਕਰਦਾ ਉੱਥੇ ਪਾਕਿਸਤਾਨ ਆਕੂਪਾਈਡ ਕਸ਼ਮੀਰ ਵਿੱਚ, ਉਹ ਤੋਂ ਬਾਅਦ ਕਹਿੰਦਾ ਵੀ 1 ਜਾਂ 2 ਘੰਟੇ ਬਾਅਦ ਹੀ ਭਾਰਤ ਦਾ Director General of Military Operation ਆ ਜਿਹੜਾ, ਉਹ ਪਾਕਿਸਤਾਨ ਦੇ Director General of Military Operation ਨੂੰ ਫੋਨ ਕਰਦਾ ਵੀ ਅਸੀਂ ਇੰਨਾ ਕੋਈ ਕੁਝ ਕਰਨਾ ਸੀ, ਅਸੀਂ ਜੰਗ ਨੂੰ ਵਧਾਉਣਾ ਨਹੀਂ ਚਾਹੁੰਦੇ, ਵੀ ਤੁਸੀਂ ਵੀ ਕੋਈ ਸਾਡੇ ਖਿਲਾਫ ਬਹੁਤਾ ਉਹ ਕਾਰਵਾਈ ਨਾ ਕਰਿਓ, ਵੀ ਅਸੀਂ ਮਾੜਾ ਜਿਹਾ ਆਪਣੇ ਲੋਕਾਂ ਨੂੰ ਦੱਸਣ ਲਈ ਇਹ ਕਰਨਾ ਸੀ।
ਜੀ ਜੀ ਹੂੰ ਹੂੰ ਜੀ ਜੀ ਹੂੰ ਹੂੰ
ਇਹ ਪ੍ਰਵੀਨ ਸਾਹਨੀ ਨੇ ਇੱਕਦਮ ਬਾਅਦ ਪਾਰਲੀਮੈਂਟ ਦੀ ਡਿਬੇਟ ਤੋਂ ਬਾਅਦ ਆ ਜਿਹੜਾ it means ਇਹਨਾਂ ਦਾ ਜਿਹੜਾ ਸਾਰਾ ਜਿਹੜਾ ਸੱਚ ਹੈਗਾ ਇੰਡੀਅਨ ਸਟੇਟ ਵਾਲਾ, ਉਹ ਉਹਨਾਂ ਦੇ ਆਪਣੇ ਪੱਤਰਕਾਰ ਤੇ ਰੱਖਿਆ ਮਾਹਰ ਹੀ ਦੱਸ ਰਹੇ ਹੈਗੇ ਆ ਵੀ ਤੁਸੀਂ ਬਹੁਤ ਵੱਡੀਆਂ ਜਿਹੜੀਆਂ ਗਲਤੀਆਂ ਨੇ ਉਹ ਕੀਤੀਆਂ, ਔਰ ਤੁਹਾਡਾ ਜਿਹੜਾ ਮਿਲਟਰੀ ਦੀ ਆਪਣੀ ਸੈਲਫ ਅਸੈਸਮੈਂਟ ਹੈਗੀ ਆ ਉਹ ਕਾਫੀ ਸਵਾਲਾਂ ਦੇ ਘੇਰੇ ਵਿੱਚ ਹੈਗੀ ਆ।
ਹੂੰ ਜੀ
ਸੋ ਤੁਹਾਨੂੰ ਇਹ ਸਾਰਾ ਕੁਝ ਠੀਕ ਕਰਨਾ ਚਾਹੀਦਾ। ਹਾਂ, ਸੱਤਾਧਾਰੀ ਧਿਰ ਨੇ ਆਪਣੀਆਂ ਜਿਹੜੇ ਹੈਗੇ ਆ ਉਹ ਪਿੱਠਾਂ ਥਪਥਪਾਈਆਂ ਨੇ, ਪਰ ਵਿਰੋਧੀ ਧਿਰ ਨੇ, ਰਾਹੁਲ ਗਾਂਧੀ ਨੇ, ਅਖਿਲੇਸ਼ ਯਾਦਵ ਨੇ ਤੇ ਪ੍ਰਿਯੰਕਾ ਗਾਂਧੀ ਨੇ ਤੇ ਹੋਰ ਨੇਤਾਵਾਂ ਨੇ ਜਿਸ ਤਰ੍ਹਾਂ ਉਹਨਾਂ ਨੂੰ ਕਰਿਆ, ਈਵਨ ਰਾਜਾ ਵੜਿੰਗ ਵੀ ਬੋਲੇ ਹੈਗੇ ਆ। ਉਹ ਰਾਜਾ ਵੜਿੰਗ ਆਖਦੇ ਹੈਗੇ ਵੀ ਜਿਹੜਾ ਬਠਿੰਡੇ ਦੇ ਲਾਗੇ ਸਾਡੇ ਘਰਾਂ ਦੇ ਲਾਗੇ ਕਹਿੰਦਾ ਜਿਹੜਾ ਜਹਾਜ਼ ਡਿੱਗਿਆ, ਮੈਂ ਉਹਦਾ ਟੇਲ ਨੰਬਰ ਲੈ ਕੇ ਆਇਆ ਹਨਾ, ਤਾਂ ਕਹਿੰਦਾ ਮੈਂ ਟੇਲ ਨੰਬਰ ਜਾਰੀ ਕਰਦਾ, ਤੁਸੀਂ ਇਹ ਟੇਲ ਨੰਬਰ ਸਾਨੂੰ ਬਕਾਇਦਾ ਦਿਖਾਓ ਵੀ ਇਹ ਜਹਾਜ਼ ਹਲੇ ਹੈਗਾ।
ਜੀ ਹੂੰ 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 ਜੀ ਜੀ ਹੂੰ
ਉਹ ਕਹਿੰਦਾ ਵੀ ਇੱਕ ਵਾਰੀ ਭਾਰਤ ਨੇ ਜਿਸ ਤਰ੍ਹਾਂ ਪਾਕਿਸਤਾਨ ਤੇ ਦੋਸ਼ ਲਾਇਆ ਸੀ ਵੀ ਅਸੀਂ F-16 ਆ ਜਿਹੜੇ ਉਹਦੇ ਸਿੱਟ ਲਏ ਹੈਗੇ ਹਨਾ, ਉਹ ਕਹਿੰਦਾ ਵੀ ਪਾਕਿਸਤਾਨ ਨੇ ਇੱਕਦਮ ਅਮਰੀਕਨ ਅਧਿਕਾਰੀਆਂ ਨੂੰ ਬੁਲਾ ਕੇ ਆਪਣੇ ਸਾਰੇ ਟੇਲ ਨੰਬਰ ਤੇ ਉਹ ਸਾਰਾ ਦਿਖਾਤਾ ਵੀ ਆਹ ਸਾਰੇ ਖੜੇ ਹੈਗੇ ਆ, ਵੀ ਕੀ ਭਾਰਤ ਇਹ ਦਿਖਾ ਸਕਦਾ ਵੀ ਸਾਡੇ ਸਾਰੇ ਰਫੇਲ ਆ ਜਿਹੜੇ ਪਏ।
ਹੂੰ ਉਹ ਵੀਡੀਓ ਦਿਖਾਤੇ ਸੀ ਜੀ। ਹੂੰ ਹੂੰ ਸਾਡੇ ਸਾਰੇ ਰਫਾਲ ਖੜੇ ਆ ਜੀ।
ਸੋ ਜਾਣੀ ਕਾਫੀ ਜਿਹੜਾ ਵਿਰੋਧ ਹੈ ਇਸ ਵਾਰ ਪਾਰਲੀਮੈਂਟ ਵਿੱਚ ਸਰਕਾਰ ਨੂੰ ਦੇਖਣ ਦਾ ਮੌਕਾ ਮਿਲਿਆ।
ਹੂੰ ਜੀ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਆ ਸੋਫੀਆ ਕੁਰੇਸ਼ੀ ਦੇ ਮਸਲੇ ਦੀ। ਤੁਹਾਨੂੰ ਯਾਦ ਹੋਵੇਗਾ ਕਿ ਮੱਧ ਪ੍ਰਦੇਸ਼ ਦੇ ਜਿਹੜੇ ਮੰਤਰੀ ਹੈਗੇ ਨੇ ਮਿਸਟਰ ਸ਼ਾਹ, ਉਹਨਾਂ ਦੇ ਵੱਲੋਂ ਕਾਫੀ ਭੱਦੀ ਸ਼ਬਦਾਵਲੀ ਜਿਹੜੀ ਹੈ ਉਹਨਾਂ ਸਮਿਆਂ ਦੇ ਵਿੱਚ ਵਰਤੀ ਗਈ ਸੀ। ਸੁਪਰੀਮ ਕੋਰਟ ਨੇ ਜਿਹੜਾ ਹੈ ਦੁਬਾਰਾ ਇੱਕ ਵਾਰੀ ਜਿਹੜੀ ਝਾੜ ਪਾਈ ਹੈ ਕਿ ਮਾਫੀ ਮੰਗਣ ਦਾ ਜਿਹੜਾ ਤਰੀਕਾ ਹੈ ਉਹ ਸਹੀ ਨਹੀਂ ਹੈਗਾ। ਕੀ ਕੁਝ ਕਿਸ ਤਰੀਕੇ ਨਾਲ ਇਹਨਾਂ ਨੇ ਮਾਫੀ ਮੰਗੀ ਜਿਹੜੀ ਸੁਪਰੀਮ ਕੋਰਟ ਨੂੰ ਪਸੰਦ ਨਹੀਂ ਆਈ?
ਹਾਂਜੀ, ਸੋ ਉਹਨਾਂ ਨੇ ਆਨਲਾਈਨ ਹੀ ਮਾਫੀ ਮੰਗੀ ਹੈਗੀ ਆ। ਉਹ ਕਹਿੰਦਾ ਵੀ ਮੂੰਹ ਜ਼ਬਾਨੀ ਕੋਈ ਮਾਫੀ ਮੰਗ ਲਈ ਹੈਗੀ ਆ।
ਹੂੰ
ਸੁਪਰੀਮ ਕੋਰਟ ਨੇ ਇਹਨਾਂ ਨੂੰ ਝਾੜ ਪਾਈ ਹੈਗੀ ਆ ਵੀ ਤੁਸੀਂ ਬਕਾਇਦਾ ਐਫੀਡੈਵਿਟ ਲਿਖ ਕੇ ਸੁਪਰੀਮ ਕੋਰਟ ਵਿੱਚ ਆ ਜਿਹੜਾ ਜਮ੍ਹਾਂ ਕਰਾਇਆ ਜਾਵੇ। ਸੋ ਉਸ ਤਰ੍ਹਾਂ ਦੀ ਜਿਹੜੀ ਮਾਫੀ ਆ, ਉਹ ਕਹਿੰਦੇ ਵੀ ਇਹ ਬਿਲਕੁਲ ਤੁਸੀਂ ਕਾਨੂੰਨ ਦਾ ਵੀ ਮਜ਼ਾਕ ਉਡਾ ਰਹੇ ਹੋ ਤੇ ਸਾਨੂੰ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਮਲਾਈਨ ਕਰ ਰਹੇ ਹੋ। ਸੋ ਤੁਸੀਂ ਐਡੇ ਵੱਡੇ ਅਹੁਦੇ ਤੇ ਬੈਠ ਕੇ ਇੱਕ ਤਰ੍ਹਾਂ ਨਾਲ ਗਲਤ ਜਿਹੜੀ ਬਿਆਨਬਾਜ਼ੀ ਕਰੀ ਆ। ਸੋ FIR ਵੀ ਹਾਈ ਕੋਰਟ ਦੇ ਆਦੇਸ਼ਾਂ ਤੇ ਹੀ ਹੋਈ ਸੀ, ਪਹਿਲਾਂ ਤਾਂ FIR ਵੀ ਨਹੀਂ ਸੀ ਹੋਈ। ਤੁਸੀਂ ਦੇਖੋ ਮਜ਼ੇਦਾਰ ਗੱਲ ਇਹ ਹੈਗੀ ਆ ਵੀ ਜਿਹੜੇ ਧਾਰਾ ਦੇ ਤਹਿਤ ਮਿਸਟਰ ਸ਼ਾਹ ਜਿਹੜੇ ਭਾਜਪਾ ਦੇ ਮੰਤਰੀ ਆ ਉਹਦੇ ਖਿਲਾਫ FIR ਦਰਜ ਹੋਈ ਆ, ਉਹੀ ਧਾਰਾਵਾਂ ਅਧੀਨ ਇੱਕ ਗੁੜਗਾਮ ਦੀ ਯੂਨੀਵਰਸਿਟੀ ਦੇ ਪ੍ਰੋਫੈਸਰ ਜਿਹੜੇ ਕਿ ਮੁਸਲਮਾਨ ਨੇ ਉਹਨਾਂ ਦੇ ਖਿਲਾਫ ਦਰਜ ਹੋਈ ਸੀ।
ਹੂੰ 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 ਜੀ
ਉਸ ਮੁਸਲਮਾਨ ਪ੍ਰੋਫੈਸਰ ਨੂੰ ਦੂਜੇ ਦਿਨ ਗ੍ਰਿਫਤਾਰ ਕਰ ਲਿਆ ਗਿਆ, ਪਰ ਮਿਸਟਰ ਸ਼ਾਹ ਹਾਲੇ ਤੱਕ ਵੀ ਗ੍ਰਿਫਤਾਰ ਨਹੀਂ ਹੋਏ।
ਹੂੰ
ਸਿਰਫ ਕੇਸ ਆ ਜਿਹਨੂੰ ਉਹਨੂੰ ਲਟਕਾਇਆ ਜਿਹੜਾ ਜਾ ਰਿਹਾ ਹੈਗਾ। It means ਸਾਨੂੰ ਨਜ਼ਰ ਆ ਰਿਹਾ ਹੈਗਾ ਵੀ ਜਿਹੜੇ ਕਾਨੂੰਨ ਦੇ, ਜਿਹੜੀ ਤੁਸੀਂ ਰਾਜਸਥਾਨ ਵਾਲੀ ਗੱਲ ਕਰੀ ਸੀ ਨਾ ਵੀ ਅਵੇਸਲਾ ਪਾਣਾ ਕਿ ਜਾਣਬੁੱਝ ਕੇ, ਅਸਲ 'ਚ ਉਹ ਜਾਣਬੁੱਝ ਕੇ ਇਸ ਤਰ੍ਹਾਂ ਹੁੰਦਾ ਵੀ ਕਾਨੂੰਨ ਲਾਗੂ ਕਰਨ ਵਾਲੇ ਲੋਕ ਆ ਜਿਹੜੇ ਤੈਅ ਕਰਦੇ ਹੈਗੇ ਆ ਵੀ ਅਸੀਂ ਕਿਸ ਤਰ੍ਹਾਂ ਲਾਗੂ ਕਰਨਾ, ਨਹੀਂ ਕਰਨਾ ਹੈਗਾ ਨਾ।
ਹੂੰ ਜੀ ਹੂੰ ਲਾਗੂ ਕਿਹਦੇ ਤੇ ਕਰਨਾ। ਜੀ ਬਿਲਕੁਲ ਜੀ।